ਇਹਨਾਂ ਕਿਹਾ ਪੰਡਤ ਸੋ ਜੋ ਮਨ ਪ੍ਰਬੋਧੇ, ਰਾਮ ਨਾਮ ਆਤਮ ਮੇ ਸੋਧੇ, ਰਾਮ ਨਾਮ ਸਾਰ ਰਸ ਪੀਵੇ, ਉਸ ਪੰਡਤ ਕੇ ਉਪਦੇਸ਼ ਜਗ ਜੀਵੇ। ਪੰਡਤ ਉਹ ਹੈ ਜਿਹਦਾ ਮਨ ਪੰਡਤ ਹੋ ਗਿਆ, ਸਿੱਖ ਗਿਆ। ਪੰਡਤ ਸੋ ਜੋ ਤਿਹੋ ਗੁਣਾ ਕੇ ਪੰਡ ਉਤਾਰੇ, ਜਿਨ੍ਹਾਂ ਰਜਗੁਣ, ਤਮਗੁਣ ਤੇ ਸਤਗੁਣ ਛੱਡਤਾ।
ਅੱਛਾ।
ਵੱਡੇ ਬਣਨ ਦੀ ਇੱਛਾ ਛੱਡਤੀ, ਸੰਸਾਰੀ ਪਦਾਰਥ ਇਕੱਠੇ ਕਰਨ ਦੀ ਇੱਛਾ ਛੱਡ, ਮੇਰਾ ਹੁਕਮ ਚੱਲੇ ਇਹ ਵਿੱਚੋਂ ਛੱਡਤਾ, ਤੇ ਮੈਂ ਧਰਮੀ ਆ ਲੋਕਾਂ ਨੂੰ ਵਿਖਾਵਾਂ ਇਹ ਛੱਡਤਾ ਉਹਨੇ। ਜਿਸ ਬੰਦੇ ਨੂੰ ਸੋਝੀ ਆ ਜਾਂਦੀ, ਉਹਨੂੰ ਪਤਾ ਲੱਗ ਜਾਂਦਾ ਸਭ ਕੁਝ ਕੋਈ ਹੋਰ ਸ਼ਕਤੀ ਕਰ ਰਹੀ ਹੈ, ਉਹ ਫਿਰ ਇਕੱਲਾ ਹੋ ਜਾਂਦਾ ਹੈ,
ਸਮਝ ਜਾਂਦਾ ਹੈ ਵੀ ਕੀ ਚੱਲ ਰਿਹਾ ਔਰ ਕਿਹਦੇ ਹੁਕਮ 'ਚ ਚੱਲ ਰਿਹਾ।
ਜਿਹਦੇ ਤੇ ਗੁਰੂ ਕਿਰਪਾ ਕਰਦਾ ਹੈ।
ਜੀ।
ਹੁਣ ਨਹੀਂ ਤਾਂ ਜਿਵੇਂ ਉਦੋਂ ਇਹਨਾਂ ਕੋਲੇ ਜੋ ਕੁਛ ਸੀਗਾ, ਜਿੰਨੀਆਂ ਸ਼ਕਤੀਆਂ ਸੀਗੀਆਂ, ਕਿਸੇ ਗੁਰੂ ਨੇ ਵਰਤੀ ਕੋਈ?
ਹਾਂਜੀ, ਉਹ ਤੇ ਕਿਸੇ ਨੇ ਵੀ ਨਹੀਂ ਦਿਖਾਇਆ ਇੱਦਾਂ ਜੀ।
ਅਸਲ ਦੇ ਵਿੱਚ ਨਾ ਅਸੀਂ ਅਜੇ ਤਾਈਂ ਗੁਰੂ ਨੂੰ ਸਮਝ ਹੀ ਨਹੀਂ ਸਕੇ। ਅੱਗੇ ਵੀ ਮੈਂ ਤੁਹਾਨੂੰ ਦੱਸਿਆ ਸੀਗਾ, Gian Guru ਹੈ, ਵਿਵੇਕ ਗੁਰੂ ਹੈ, ਬਾਣੀ ਗੁਰੂ ਹੈ। ਹੁਣ ਇਹ ਸਾਨੂੰ ਲਿਖ ਕੇ ਦੇ ਗਏ, ਅਸੀਂ ਕਿਉਂ ਨਹੀਂ ਮੰਨਦੇ ਵੀ?